ਚੱਲ, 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 ਨਿਕਲ।
ਕਮਰਾ ਬੰਦ ਕਰਤਾ?
ਹਾਂ, ਸਮਾਨ ਵੀ ਤਾਂ ਹੀ ਦੇਣਾ।
ਬਸ ਠੀਕ ਹੈ, ਸਮਾਨ ਉਹਦੇ ਬਾਅਦ ਹੀ ਦੇਣਾ।
ਚੱਲ, ਤੈਨੂੰ ਸਮਾਨ ਵੀ ਤਾਂ।
ਤੇ ਬਾਈ, ਖੜ ਜਾ ਓਏ। ਉਹ ਲਿਆ ਛੋਟਾ ਜਿਹਾ ਕਿੱਥੇ ਹੈਗਾ? ਇਹ ਬਾਈ ਸੁਖਸਾਲ ਦੀ ਹੈ ਇਹ। ਸੁਖਸਾਲ ਦੇ ਵਿੱਚ ਇਹ ਲੋਕਾਂ ਦੇ ਖੇਤਾਂ ਦੇ ਵਿੱਚ ਜਾ ਜਾ ਕੇ ਮੱਛੀਆਂ ਫੜਦੇ ਤੇ, ਠੀਕ ਹੈ, ਜਦ ਇਹਨਾਂ ਨੂੰ ਕੋਈ ਸਵਾਲ ਜਵਾਬ ਕਰਿਆ ਤਾਂ ਅੱਗੇ ਅੱਖਾਂ ਕੱਢਦੇ।
ਚਲ, ਨਿਕਲ ਲੋ।
ਅੱਗੇ ਅੱਖਾਂ ਕੱਢਦੇ। ਅੱਗੇ ਅੱਖਾਂ ਕੱਢਦੇ। ਤੇ ਆ ਵੀਰ ਨੇ ਬੜੀ ਵਧੀਆ ਪਹਿਲ ਕਰੀ ਇਸ ਵੀਰ ਦੇ ਮਕਾਨ ਦੇ। ਆ ਇਹਦਾ ਮਕਾਨ ਹੈ ਭਰਾ ਦਾ, ਠੀਕ ਹੈ। ਇੱਥੇ ਦੇਖੋ, ਇਹਨਾਂ ਨੇ ਉਰੇ ਬਣਾਇਆ ਤਾ ਮਕਾਨ। ਜਦੋਂ ਇਹ ਮਕਾਨ ਮਾਲਕ ਨਾਲ ਗੱਲ ਕਰੀ ਵੀ ਇਹ ਪਿੰਡ ਦੇ ਵਿੱਚ ਆਹ ਕੁਝ ਕਰਦੇ, ਤਾਂ ਇਸ ਵੀਰ ਨੇ ਬਹੁਤ ਵਧੀਆ, ਮੈਂ ਕਹਿੰਦਾ ਸਵਾਦ ਆ ਗਿਆ ਭਰਾ। ਤੇ ਭਾਜੀ ਨੇ ਬਿਲਕੁਲ ਨਾਲ ਹੋ ਕੇ ਸਾਡੀ ਮਦਦ ਵੀ ਕਰੀ, ਮਦਦ ਵੀ ਕਰੀ। ਤੇ ਆ ਜਾਂਦੇ, ਆ ਦੇਖੋ, ਆ ਬਿਲਕੁਲ ਖਾਲੀ, ਮੌਕੇ ਤੇ ਮਕਾਨ ਖਾਲੀ ਕਰਤਾ। ਸ਼ਾਮ ਨੂੰ ਪੈਸੇ ਦੇ ਜੂਗੇ ਤਾਂ ਆਪਣਾ ਸਮਾਨ ਲੈ ਜੂਗੇ। ਮੌਕੇ ਤੇ ਹੀ ਬਿਲਕੁਲ ਖਤਮ ਕਰਤਾ ਇਹਦਾ ਕੰਮ। ਆਹ ਕੰਮ ਸਾਰੇ ਪੰਜਾਬ ਨੂੰ ਕਰਨਾ ਪੈਣਾ। ਜਿਹੜੀ ਇਹ ਦਰਿੰਦਗੀ ਕਰਦੇ, ਪੈਸੇ ਪੂਰੇ ਲੈਂਦੇ, ਦਿਹਾੜੀਆਂ ਪੂਰੀਆਂ ਲੈਂਦੇ। ਆ ਤੁਸੀਂ ਮੱਛੀਆਂ ਵੀ ਤੁਹਾਨੂੰ ਪਹਿਲਾਂ ਵੀ ਦਿਖਾਈਆਂ, ਦੇਖੋ ਛੋਟੀ ਛੋਟੀਆਂ ਮੱਛੀਆਂ ਬਿਲਕੁਲ ਹੀ। ਆਹ ਦੇਖੋ, ਆਹ ਛੋਟੀ ਛੋਟੀਆਂ ਮੱਛੀਆਂ ਫੜ ਕੇ ਕਿਹੋ ਜਿਹੇ ਕੰਮ ਕਰਦੇ, ਪਰ ਵਧੀਆ ਭਰਾ ਨੇ ਉਪਰਾਲਾ ਕੀਤਾ। ਸੋ ਇਹ ਪੰਜਾਬ ਨੂੰ ਐਸੇ ਤਰ੍ਹਾਂ ਤੁਰਨਾ ਪੈਣਾ, ਤਾਂ ਜਾ ਕੇ ਇਹਨਾਂ ਨੂੰ ਠੱਲ੍ਹ ਪੈਣੀ।
ਤੇਲੂ ਵਾਲੇ ਵੀ ਹੈਗੇ ਆ।
ਚੱਲ ਉਧਰ ਨੂੰ ਵੀ ਚੱਲਦੇ ਆ, ਚਲੋ ਚਲੋ।
ਬੀਨਾ ਹੋਰਾਂ ਵਾਲੇ ਫੈਂਟਣੇ ਬਸ ਇੱਕ ਵਾਰੀ।
ਸੋ ਆਹ ਦੇਖੋ ਜੀ, ਬਿਲਕੁਲ। ਚਲੋ ਚਲੋ ਚਲੋ, ਕਿਆ ਕਰਦੇ ਹੁਣ? ਚਲੋ ਚਲੋ, ਬਾਹਰ ਨਿਕਲੋ। ਬਿਲਕੁਲ ਭਾਜਾਂ ਜਿਹੜੀਆਂ ਪਈਆਂ ਤੇ ਹੁਣ ਦੀਆਂ ਥੋੜੇ ਟਾਈਮ ਪਹਿਲਾਂ ਦੀਆਂ ਆਈਆਂ, ਮੱਛੀਆਂ ਫੜਦੇ ਉਰੇ, ਠੀਕ ਹੈ। ਸੋ ਇਹ ਮਕਾਨ ਮਾਲਕ ਨੇ ਬਹੁਤ ਵਧੀਆ ਕੰਮ ਕੀਤਾ। ਕਾਲਾ ਨਾਂ ਭਾਈ ਦਾ? ਕਾਲੇ ਭਾਜੀ ਨੇ ਸੁਖਸਾਲ ਤੇ ਬਹੁਤ ਵਧੀਆ ਕੰਮ ਕੀਤਾ। ਨਾਲ ਦੀ ਨਾਲ ਔਨ the spot ਹੀ ਕਹਿੰਦਾ ਸਮਾਨ ਚੱਕੋ, ਸਮਾਨ ਵੀ ਬਾਅਦ ਚੱਕ ਹੋਣਾ, ਪਹਿਲੇ ਖਾਲੀ ਕਰਾਇਆ, ਸ਼ਾਮ ਨੂੰ ਹਿਸਾਬ ਕਿਤਾਬ ਕਰ ਜੂਗੇ, ਆਪਣਾ ਸਮਾਨ ਚੱਕ ਕੇ ਲੈ ਜੂਗੇ। ਸੋ ਪੰਜਾਬੀਓ ਸੁਚੇਤ ਹੋ ਜਾਓ ਮਿੱਤਰੋ, ਇਸ ਤਰ੍ਹਾਂ ਦੇ ਕੰਮ ਸਾਰਿਆਂ ਨੂੰ ਹੀ ਕਰਨੇ ਪੈਣੇ।